ਪਹਿਲਾਂ ਸਾਥੋਂ ਗੱਲਾਂ ਸੁਣੀ ਜਾਣਗੇ ਸੁਣੀ ਜਾਣਗੇ, ਫਿਰ ਉਹੀ ਕਹਿਣਗੇ ਯਾਰ ਇਹਨਾਂ 'ਚ ਤਾਂ ਇੱਕ ਰਗ ਵੱਧ ਹੁੰਦੀ ਹੈ,
ਹਾਂ, ਸਿੱਧੀ ਜਿਹੀ ਪੰਜਾਬੀ 'ਚ ਗੱਲ ਵੀ ਲੂਲੇ ਲੰਗੜਿਆਂ 'ਚ ਤਾਂ ਇੱਕ ਲੱਤ ਹਾਂ ਹਾਂ।
ਇੱਕ ਰਗ ਇੱਕ ਰਗ ਵੱਧ ਹੁੰਦੀ ਹੈ, ਨਾਲੇ ਗੱਲਾਂ ਸੁਣੀ ਜਾਣਗੇ।
ਹੂੰ।
ਇਸ ਚੀਜ਼ ਦਾ ਦੁੱਖ ਆਉਂਦਾ ਯਾਰ। ਚਾਅ ਸਾਡੇ ਵੀ ਹੈ, ਦਿਲ ਸਾਡਾ ਵੀ ਹੈ, ਸੱਧਰਾਂ ਸਾਡੀਆਂ ਵੀ ਹੈ, ਪਰ ਹੁਣ ਜੇ ਅਸੀਂ ਗੱਲਾਂ ਹੁਣ ਜੇ ਰੋਈ ਜਾਵਾਂਗੇ, ਰੋ ਨਾ ਰੋਣ ਦਿੰਦੇ ਆ ਨਾ ਹੱਸਣ ਦਿੰਦੇ ਆ, ਕੀ ਕਰੀਏ? ਜੇ ਰੋਂਦੇ ਹਾਂ ਤਾਂ ਆਂਦੇ ਯਾਰ ਫਿਰ ਕੀ ਹੋ ਗਿਆ, ਰੱਬ ਨੇ ਕੀਤਾ, ਤੁਹਾਡੇ ਪਾਪ ਕੀਤੇ ਹੋਣਗੇ ਪਿਛਲੇ ਪਿਛਲੇ ਜਨਮਾਂ ਦੀ ਸਜ਼ਾ ਤੁਹਾਨੂੰ, ਨਾਲੇ ਸਜ਼ਾ ਦੇ ਜਾਣਗੇ।
<laughs>
ਨਾਲੇ ਆਖ ਮੈਂ ਕਿਹਾ ਵੀ ਰੱਬ ਆ ਜਿਹੜਾ, ਰੱਬ ਤਾਂ ਕਿਸੇ ਨੂੰ ਸਜ਼ਾ ਦਿੰਦਾ ਹੀ ਨਹੀਂ।
ਬਖਸ਼ਣਹਾਰ ਆ।
ਮਾਂ ਪਿਓ ਆਪਦੇ ਪੁੱਤ ਨੂੰ ਸਜ਼ਾ ਦੇਊਗਾ?
ਨਹੀਂ ਦਿੰਦਾ।
ਇੱਕ ਮਾਂ ਦਾ ਬੱਚਾ ਭਾਵੇਂ ਕਿੱਡਾ ਨਲਾਇਕ ਹੈ, ਉਹਦੇ ਲਈ ਉਹ ਮਹਾਰਾਜਾ ਉਹੀ ਤੇ ਅਤੇ ਉਹ ਸੱਚੇ ਪਾਤਸ਼ਾਹ ਕਿਵੇਂ ਸਜ਼ਾ ਦੇਊਗਾ ਕਿਸੇ ਨੂੰ? ਇਹ ਤਾਂ ਸਰੀਰਕ ਘਾਟ ਵਾਧ ਹੋ ਗਈ, ਮਿੱਟੀ ਸੀ, ਕਿਸੇ ਦੀ ਟੇਢੀ ਲੱਗ ਗਈ, ਕਿਸੇ ਦੀ ਸਿੱਧੀ ਲੱਗ ਗਈ।
ਸਹੀ ਆ। ਹੂੰ।
ਅਸੀਂ ਮਿੱਟੀ ਦੇ ਜਾਏ ਸੀ, ਮਿੱਟੀ 'ਚ ਹੀ ਰੋਲਤਾ।
ਮਿੱਟੀ 'ਚ।
ਸੋ ਪਰਮਾਤਮਾ ਨੂੰ ਸ਼ੁਕਰਗੁਜ਼ਾਰ ਅਜੇ ਵੀ ਸਦ ਸੁਬੁੱਧੀ ਬਖਸ਼ੀ, ਅੱਜ ਤੁਹਾਡੇ ਤੱਕ ਤਾਂ ਬੈਠੇ ਹਾਂ, ਤੁਹਾਡੇ ਵਰਗੇ ਦੋਸਤਾਂ ਨਾਲ ਬੈਠੇ ਹਾਂ।
ਹੂੰ।
ਕਰੋੜਾਂਪਤੀ ਬੰਦੇ ਉਹਨਾਂ ਨੂੰ ਕੋਈ ਦੇਖ ਨਹੀਂ ਰਿਹਾ, ਅੱਜ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਕੋਈ ਸਾਚਾਰ ਭਰਾ ਦੇਖਦਾ ਰਹੇ, ਦੇਖ ਸੁਣ ਤਾਂ ਰਹਿਣਗੇ, ਹੈ ਨਾ।
ਹੂੰ। ਬਿਲਕੁਲ।
ਕਿਸੇ ਕੋਲੇ ਆਪਣੇ ਗੱਲ ਰੱਖਣ ਦਾ ਵੀ ਜ਼ਰੀਆ ਨਹੀਂ, ਇੰਨਾ ਪੈਸਾ ਉਹਨਾਂ ਨੂੰ ਕੋਈ ਜਾਣਦਾ ਹੀ ਨਹੀਂ,
ਸਹੀ ਹੈ।
ਪੈਸਾ ਵੀ ਨਹੀਂ। ਇਹ ਅਕਾਲ ਪੁਰਖ ਦੀ ਮਿਹਰ ਵੀ ਚਾਹੀਦੀ ਹੈ, ਮਿਹਰ ਬਿਨਾਂ ਸਾਰੀਆਂ ਗੱਲਾਂ ਖਾਲੀ ਹੈ।
ਸਹੀ ਹੈ।
ਹਾਂਜੀ, ਤਾਂ ਕੁਦਰਤ ਦੇ ਚੱਕਰ ਹੈ ਜੀ।
ਕੁਦਰਤ ਦੇ ਚੱਕਰ ਹੈ।
ਹਾਂ, ਕਿਸੇ ਦੇ ਸਿੱਧਾ।
ਵੀ ਜਿਵੇਂ ਤੁਸੀਂ ਕਿਹਾ ਬਈ ਮਾਂ ਨੂੰ ਟੀ ਵੀ ਸੀ, ਮਤਲਬ ਅੰਗਹੀਣ ਦਾ ਤਾਂ ਅੰਗ ਹੀ ਮਾਂ ਹੁੰਦੀ ਹੋ
ਹਾਂਜੀ,
ਵੀ ਉਹਦਾ ਤਾਂ ਸਾਰਾ ਕੁਛ ਹੀ, ਮਤਲਬ ਜਿਹੜਾ ਉਹ ਛੋਟੇ ਹੁੰਦਿਆਂ ਨੂੰ ਜਿਵੇਂ ਤੁਸੀਂ ਕਿਹਾ ਘਾਟ ਰਹੀ ਪਹਿਲਾਂ ਸਰੀਰਕ ਤੌਰ 'ਤੇ, ਉਹ ਮਤਲਬ ਉਹਦਾ ਸਾਰਾ ਕੁਛ, ਉਹਦਾ ਦੇਖਭਾਲ, ਉਹਦਾ ਹੌਸਲਾ, ਉਹਦਾ ਸਾਰਾ ਕੁਛ ਹੀ ਮਾਂ ਹੀ ਹੁੰਦੀ ਹੋ ਬਸ।
ਇੱਕ ਛੋਟੇ ਬੱਚੇ ਲਈ ਮਾਂ ਬਹੁਤ ਜ਼ਰੂਰੀ ਹੁੰਦੀ ਹੈ, ਹਰੇਕ ਬੰਦੇ ਲਈ ਮਾਂ ਜ਼ਰੂਰੀ ਹੈ।
ਜ਼ਰੂਰੀ ਹੈ ਮਾਂ ਦਾ।
ਭਾਵੇਂ ਕੋਈ ਸੱਤਰ ਸਾਲ ਦਾ ਹੋ ਗਿਆ, ਉਹਦੇ ਲਈ ਮਾਂ ਮਾਂ ਵਰਗਾ ਪਿਆਰ ਅਤੇ ਨਿੱਘ ਦੁਨੀਆ ਦੀ ਕੋਈ ਚੀਜ਼ ਨਹੀਂ ਦੇ ਸਕਦੀ, ਅਤੇ ਮਾਂ ਵਰਗਾ ਹੌਸਲਾ ਅਤੇ ਸੱਚੀ ਖੁਸ਼ੀ। ਬੰਦਾ ਲੱਖ ਕਰੋੜਾਂ ਜਿੱਤ ਕੇ ਆ ਜਾਏ, ਕਰੋੜਾਂ ਬੰਦਿਆਂ ਨੂੰ ਵਧਾਈਆਂ ਦੇਣ ਵਾਲੇ ਹੋਣ, ਪਰ ਜਿਹੜੀ ਮਾਂ ਨੇ ਵਧਾਈ ਦੇਣੀ ਨਾ, ਉਹਦੀ ਖੁਸ਼ੀ ਜ਼ਿਆਦਾ ਹੋਊਗੀ। ਸੋ ਜਿਹੜਾ ਹੈਂਡੀਕੈਪਟ ਬੱਚਾ, ਉਹਨੂੰ ਤਾਂ ਮਾਂ ਦੀ ਬਹੁਤ ਜ਼ਿਆਦਾ ਲੋੜ ਹੈ। ਮਾਂ ਤਾਂ ਵਿਚਾਰੀ ਆਪ ਪਈ ਹੁੰਦੀ ਸੀ,
ਹੂੰ।
ਮੈਂ ਉਹਦੇ ਆਸੇ ਪਾਸੇ ਰੁੜਿਆ ਫਿਰਨਾ, ਹੋ ਸਕਦਾ ਮੇਰੇ ਹੇਰਵੇ ਨਾਲ ਹੀ ਪੈ ਗਈ।
ਹੋ ਸਕਦਾ।
ਟੀ ਵੀ 'ਤੇ ਤਾਂ ਬਹਾਨਾ ਹੀ ਸੀ,
ਚਿੰਤਾ ਮਾਂ ਨੂੰ,
ਚਿੰਤਾ ਵੀ ਖਾ ਜਾਂਦੀ ਟੀ ਵੀ 'ਤੇ। ਚਲੋ ਉਹਦੀ ਇਲਾਜ ਚੱਲ ਰਿਹਾ ਸੀਗਾ ਅਤੇ ਉਹ ਕਈ ਵਾਰੀ ਉਹਨੇ ਸਹੀ ਹੋਣਾ ਨਾ ਵਿੱਚੋਂ ਜੇ, ਅਤੇ ਮੈਨੂੰ ਲੈ ਕੇ ਚੱਲ ਪੈਣਾ ਕਰੀ ਬੰਗਲੇ ਲੈ ਗਈ ਫਾਜ਼ਿਲਕੇ,
ਹੂੰ। ਅੱਛਾ।
ਫਾਜ਼ਿਲਕੇ ਲੈ ਗਈ ਮੰਮੀ।
ਮੈਂ ਤੇ ਉਹ ਨਾ ਮੈਨੂੰ ਬਿਠਾ ਕੇ, ਸਾਨੂੰ ਇੰਨੀ ਭੁੱਖ ਲੱਗੀ, ਸਾਡੇ ਕੋਲ ਉਹਨਾਂ ਕੁ ਪੈਸੇ ਹੁੰਦੇ ਸੀ, ਅਸੀਂ ਟਮਾਟਰ ਲਏ,
ਠੀਕ ਹੈ।
ਟਮਾਟਰ ਖਾਧੇ, ਮੈਨੂੰ ਖਵਾ ਤੇ। ਮੈਂ ਬੀਬੀ ਭੁੱਖ ਲੱਗੀ ਹੈ। ਉਹਦੀ ਆਪਣੇ ਕੋਲ ਪੈਸੇ ਥੋੜ੍ਹੇ ਆ, ਕਿਰਾਇਆ ਹੈ ਨਹੀਂ, ਦਵਾਈ ਲੈ ਲਈ ਡਾਕਟਰ ਨੇ। ਡਾਕਟਰ ਵੀ ਬਹੁਤ ਸ਼ੋਸ਼ਣ ਕਰਦੇ, ਜਦੋਂ ਗਰੀਬ ਬੱਚਾ ਯਾਰ ਹੈਂਡੀਕੈਪਟ ਮਾਂ ਲੈ ਕੇ ਆਈ ਹੈ, ਤੁਸੀਂ ਉਹ ਤੋਂ ਕਿਉਂ ਲੁੱਟਦੇ ਹੋ?
ਸਹੀ ਗੱਲ, ਕੋਈ ਤਰਸ ਨਹੀਂ ਕਰਦਾ।
ਅਤੇ ਉਹ ਅਸੀਂ ਟਮਾਟਰ ਖਾਧੇ, ਉਹ ਟਮਾਟਰ ਲੈਣ ਜਾ ਵੜੀ ਮੇਰੀ ਮਾਂ, ਅਤੇ ਮੈਂ ਵੇਖਿਆ ਛੋਟਾ ਬੱਚਾ ਰੋਣ ਲੱਗ ਪਿਆ ਉੱਥੇ। ਅਤੇ ਮੈਨੂੰ ਬੜਾ ਮੈਂ ਉਹ ਜਦੋਂ ਆਈ, ਉਹਦੇ ਬੱਚਾ ਕਿਹਦੇ ਰੋਈ ਜਾਂਦਾ, ਜਦੋਂ ਮੇਰੀ ਮਾਂ ਆਈ, ਕਹਿੰਦੀ ਕੀ ਗੱਲ ਹੋ ਗਈ ਹੈ? ਅਤੇ ਮੈਂ ਕਿਹਾ ਮੰਮੀ ਅਤੇ ਬੀਬੀ ਤੂੰ ਦੂਰ ਜਾ ਵੜੀ ਸੀ ਮੈਥੋਂ, ਮੈਨੂੰ ਰੋਣ ਆ ਗਿਆ, ਮੈਂ ਡਰ ਗਿਆ।
ਹੂੰ।
ਇੱਕ ਦਿਨ ਮੇਰੀ ਮਾਂ ਸ਼ਹਿਰ ਗਈ, ਮੈਂ ਸਾਰੀ ਦਿਹਾੜੀ ਅੱਡੇ 'ਤੇ ਬੈਠਾ ਰਿਹਾ। ਅੱਜ ਮੇਰਾ ਉਸੇ ਰਾਹ 'ਤੇ ਘਰ ਹੈ, ਸਿਵਿਆਂ ਦੇ ਰਾਹ 'ਤੇ, ਪਰ ਮਾਂ ਮੁੜੀ ਨਹੀਂ ਅਜੇ ਤੱਕ। ਇਹ ਜਿਹਨੇ ਜਿਹਦੇ ਮਾਂ ਹੈ ਨਹੀਂ ਨਾ ਬਾਈ, ਉਹਨੂੰ ਪਤਾ ਹੈ। ਸੋ ਮੈਂ ਇਹ ਬੇਨਤੀ ਕਰਦਾ, ਮਾਵਾਂ ਦੀ ਕਦਰ ਕਰੋ ਯਾਰ। ਮਾਵਾਂ ਵਰਗਾ ਦੁਨੀਆ 'ਤੇ ਕੁਛ ਵੀ ਨਾ ਹੋਵੇ ਯਾਰ, ਜਿਹਦੇ ਕੋਲੇ ਮਾਂ ਨਾ, ਮੈਂ ਨਾ ਮੈਂ ਜਮਾਂ ਮਲੰਗ ਹੋ ਜਾਂਦਾ, ਮੈਨੂੰ ਮਾਂ ਦਿੰਦਾ ਰੱਬ, ਮਾਂ ਮੇਰੀ ਨਾ ਮਰਦੀ। ਨੌਕਰੀ ਦਾ ਕੋਈ ਚੱਕਰ ਨਹੀਂ ਸੀਗਾ, ਮਾਂ ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ। ਲੈ ਕੇ ਜਿਸ ਤੋਂ ਛਾਂ ਆਧਾਰੀ ਰੱਬ ਨੇ ਸਵਰਗ ਬਣਾਏ, ਐਵੇਂ ਨਹੀਂ ਲਿਖੀਆਂ। ਉਹ ਹਰਭਜਨ ਮਾਨ ਸਾਹਿਬ ਦਾ ਗਾਣਾ ਬਹੁਤ ਸੋਹਣਾ, ਮੈਂ ਵੇਖ ਕਈ ਵਾਰੀ ਸੁਣ ਕੇ ਬਹੁਤ ਰੋਂਦਾ ਹੁੰਦਾ। ਕਹਿੰਦਾ ਪੁੱਤਰ ਵਿਆਹੇ ਨਾ ਤੂੰ ਧੀਆਂ ਹੱਥੀਂ ਤੋਰੀਆਂ, ਕਿੱਥੇ ਗਈਆਂ ਮਾਂ ਸਾਡੇ ਹਿੱਸੇ ਦੀਆਂ ਲੋਰੀਆਂ। ਸਾਡੀ ਮਾਂ ਨੇ ਸਾਨੂੰ ਚੱਕ ਕੇ ਲੋਰੀ ਨਹੀਂ ਦੇ ਸਕੀ,
ਹੂੰ।
ਅਸੀਂ ਬਸ ਰੁਲ ਖੁਲ ਕੇ ਪਲ ਗਿਆ ਮੈਂ। ਅਤੇ ਬੜੇ ਸੱਜਣ ਮਿੱਤਰ ਆਏ ਜ਼ਿੰਦਗੀ ਦੇ ਵਿੱਚ, ਹੁਣ ਆਏ ਹੈ ਵਧੀਆ, ਚਲੋ ਉਹਨਾਂ ਨੇ ਘਰ ਬਾਰ ਬਣਾ ਤਾ ਮੈਨੂੰ, ਮੈਂ ਜ਼ਿੰਦਗੀ ਸਥਿਰ ਹੈ।
ਹੂੰ।
ਪਰ ਉਹ ਇੱਕ ਜਦੋਂ ਮੈਂ ਤੁਹਾਨੂੰ ਦੱਸਦਾ, ਮੈਂ ਫਿਲਮਾਂ 'ਚ ਵੀ ਆਇਆ ਦੋਵਾਂ 'ਚ।
ਠੀਕ ਹੈ। ਇਹ ਫਿਲਮਾਂ 'ਚ ਰੋਲ ਮਿਲਿਆ ਹੈ?
ਹਾਂਜੀ, ਦੋ ਫਿਲਮਾਂ 'ਚ ਰੋਲ ਕੀਤਾ ਵੀ,
ਜੀ ਜੀ, ਕਿਹੜੇ ਕਿਹੜੇ ਜੀ?
ਇੱਕ ਬਲੈਕੀਆ 'ਚ, ਇੱਕ ਕੀਤਾ ਮੈਂ ਰੋਲ ਨਿਸ਼ਾਨਾ ਮੂਵੀ ਚੱਲ ਰਹੀ ਹੈ ਹੁਣ।
ਠੀਕ ਹੈ। ਠੀਕ ਹੈ।
ਉਹ ਬਾਈ ਸੁਖਮਿੰਦਰ ਸਿੰਘ ਧੰਜਲ ਸਾਹਿਬ ਮੇਰੇ ਲਈ ਰੱਬ ਨੇ। ਤੁਹਾਨੂੰ ਇੱਕ ਇਨਸਾਨੀਅਤ ਦੀ ਗੱਲ ਦੱਸਦਾ ਮੈਂ।
ਹਾਂਜੀ।
ਡਾਇਰੈਕਟਰ ਸੁਖਮਿੰਦਰ ਧੰਜਲ ਸਾਹਿਬ, ਨੈਸ਼ਨਲ ਅਵਾਰਡ ਮਿਲਿਆ ਉਹਨਾਂ ਨੂੰ ਬਾਗੀ ਫਿਲਮ ਬਦਲੇ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਫਿਲਮ 'ਚ ਲਿਆਂਦਾ, ਮੈਨੂੰ ਉਹਦੇ ਫਿਲਮ 'ਚ ਲੈਣਾ। ਉਹ ਮੈਂ ਕਿਹਾ ਜੀ ਮਜ਼ਾਕ ਨਹੀਂ ਕਰੀਦਾ ਹੁੰਦਾ, ਕਈ ਵਾਰੀ ਬੰਦਾ ਭਾਵੁਕ ਹੋ ਕੇ ਨਾ ਸੁਣ ਕੇ ਜਜ਼ਬਾਤੀ ਹੋ ਜਾਂਦਾ, ਭਾਵੁਕ ਹੋ ਜਾਂਦਾ ਵੀ ਚਲੋ ਯਾਰ।
ਹੂੰ।
ਅਤੇ ਨਹੀਂ ਉਹ ਕਹਿੰਦੇ ਯਾਰ, ਮੈਂ ਲਿਖਿਆ ਸੀ ਹਾਸ਼ੀਏ ਤੋਂ ਪਰੇ, ਥੋਟ ਲਿਖਿਆ ਸੀ ਇੱਕ ਫੇਸਬੁੱਕ 'ਤੇ, ਹਾਸ਼ੀਏ ਤੋਂ ਪਰੇ, ਵੀ ਕੁਝ ਲੋਕ ਜ਼ਿੰਦਗੀ ਜਿਉਂਦੇ ਆ, ਗਰੀਬੀ 'ਚ ਜਿਉਂਦੇ ਆ, ਕੁਝ ਲੋਕ ਮਜਬੂਰੀਆਂ 'ਚ ਜਿਉਂਦੇ, ਕੁਝ ਲੋਕ ਲਾਚਾਰੀ 'ਚ ਜਿਉਂਦੇ ਆ, ਪਰ ਉਹ ਸਮਾਜ 'ਚ ਰਹਿੰਦੇ ਆ।
ਹੂੰ।
ਪਰ ਅਸੀਂ ਜਿਉਂਦੇ ਹਾਂ ਜਿਹੜੇ ਅੰਗਹੀਣ ਜਿਉਂਦੇ, ਅਸੀਂ ਹਾਸ਼ੀਏ ਤੋਂ ਵੀ ਪਰੇ ਹਾਂ,
ਹੂੰ।
ਹਾਸ਼ੀਏ ਤੋਂ ਵੀ ਪਰੇ ਆ ਜ਼ਿੰਦਗੀ ਸਾਡੀ। ਉਹ ਕਹਿੰਦਾ ਮੈਂ ਤੈਨੂੰ ਹਾਸ਼ੀਏ ਉੱਪਰ ਲਿਆਉਣਾ।
ਵੀ ਦੱਸਣਾ ਸਮਾਜ ਨੂੰ ਵੀ ਤੁਸੀਂ ਵੀ ਇਸ ਸਮਾਜ ਦਾ ਅੰਗ ਹੋ, ਹੈ ਨਾ। ਅਤੇ ਉਹਨਾਂ ਨੇ ਮੈਨੂੰ ਫਿਰ ਬਲੈਕੀਆ ਫਿਲਮ 'ਚ ਲਿਆਂਦਾ, ਫਿਰ ਨਿਸ਼ਾਨਾ ਮੂਵੀ 'ਚ ਲਿਆਂਦਾ। ਕਿੱਡਾ ਦਿਲ ਹੋਊਗਾ ਉਹਨਾਂ ਦਾ।
ਸਹੀ ਗੱਲ ਹੈ।
ਸਾਨੂੰ ਤਾਂ ਸਿਨੇਮੇ 'ਚ ਜਦੋਂ ਜਦ ਫਿਲਮ ਵੇਖਣ ਜਾ ਵੜਿਆ ਸਾਡੇ ਵਰਗਾ, ਅਤੇ ਲੋਕ ਐਵੇਂ ਵੇਂਹਦੇ ਯਾਰ ਆਹ ਵੀ ਫਿਲਮਾਂ ਵੇਂਹਦਾ ਫਿਰਦਾ। ਇਹ ਸੁਣਨੀਆਂ ਗੱਲਾਂ ਮਿਲੀਆਂ, ਕਹਿਣ ਨੂੰ ਨਹੀਂ, ਸੁਣਨ ਨੂੰ।
ਅੱਛਾ ਜੀ।
ਮੇਲੇ 'ਚ ਹੁਣ ਸਾਡੇ ਮੇਲਾ ਲੱਗਦਾ ਮੁਕਤਸਰ ਸਾਹਿਬ, ਚਾਲੀ ਮੁਕਤਿਆਂ ਦੀ ਯਾਦ 'ਚ ਸ਼ਹੀਦੀ ਜੋੜ ਮੇਲਾ।
ਹੂੰ। ਹੂੰ।
ਉੱਥੇ ਜੇ ਕੋਈ ਸਾਡੇ ਵਰਗਾ ਜਾ ਵੜਿਆ, ਯਾਰ ਇਹਨਾਂ ਨੂੰ ਸਰਦਾ ਹੀ ਨਹੀਂ ਯਾਰ।
ਮਤਲਬ ਆਏਂ ਨਹੀਂ ਸੋਚਦੇ ਨਾ ਵੀ ਹਰੇਕ ਬੰਦੇ ਦਾ ਦਿਲ ਆ ਯਾਰ, ਹਰੇਕ ਬੰਦੇ ਦਾ ਜਜ਼ਬਾਤ ਹੈ, ਹਰੇਕ ਬੰਦੇ ਦੀ ਇੱਛਾ, ਜਿਹੜਾ ਧਰਤੀ 'ਤੇ ਜੰਮ ਪਿਆ ਉਹਨੂੰ ਹਰ ਇੱਕ ਕਰਨ ਦਾ ਉਹਦਾ ਮਨ ਹੁੰਦਾ ਯਾਰ ਮੈਂ ਆਹ ਵੀ ਕਰਾਂ ਨਾ।
ਬਾਈ ਜੀ ਮੈਂ ਨਾ ਦੋ ਰਾਤਾਂ ਅੱਡੇ 'ਤੇ ਪੈ ਕੇ ਕੱਟੀਆਂ ਸਾਡੇ ਸੱਥ 'ਚ,
ਅੱਛਾ, ਕਿਵੇਂ?
ਘਰ ਨਹੀਂ ਹੁੰਦਾ ਸੀ ਆਪਣੇ ਕੋਲੇ।
ਓਹੋ।
ਮੈਂ ਹੱਥ ਨੇ ਜਾਣਾ ਦੋਸਤਾਂ ਕੋਲੇ, ਆਵਾਜ਼ ਮਾਰਨੀ, ਕੀ ਹਾਲ ਆ ਬਾਈ? ਵੀ ਯਾਰ ਬੰਦਾ ਆਖੂਗਾ ਰੋਟੀ ਖਾ ਲਾ, ਆ ਠੀਕ ਆ ਠੀਕ ਆ ਸਵੇਰੇ ਮਿਲਦੇ ਆ।
ਹੂੰ।
ਜਾਂ ਮੈਂ ਵੀ ਮੈਨੂੰ ਕਹਿ ਦੂਗਾ ਯਾਰ ਅੱਜ ਇੱਥੇ ਪੈ ਜਾ।
ਹੂੰ।
ਫਿਰ ਮੈਂ ਗਰਮੀ ਦੇ ਮਹੀਨੇ ਬਾਹਰ ਕੱਟੀਆਂ ਰਾਤਾਂ। ਫਿਰ ਹੌਲੀ ਹੌਲੀ ਫੇਸਬੁੱਕ ਵਾਲੇ ਦੋਸਤ ਜੁੜਦੇ ਗਏ ਜੁੜਦੇ ਗਏ ਬਾਹਰਲੇ ਐਨ ਆਰ ਆਈ ਵੀਰ। ਇਹਨਾਂ ਦਾ ਬਹੁਤ ਸਹਿਯੋਗ ਹੈ ਐਨ ਆਰ ਆਈ ਵੀਰਾਂ ਦਾ ਪੰਜਾਬ ਦੀ ਖੁਸ਼ਹਾਲੀ 'ਚ। ਜੇ ਇਹ ਨਾ ਨਾ ਹੁੰਦੇ ਪੰਜਾਬ ਬਹੁਤ ਪਿੱਛੇ ਚਲਾ ਜਾਂਦਾ ਅਤੇ ਸਾਡੇ ਵਰਗਿਆਂ ਦਾ ਤਾਂ ਖਤਮ ਹੀ ਸੀ।
ਹੂੰ।
ਅੱਜ ਲਛਮਣ ਫਤਿਹ ਵਰਗੇ ਤਾਂ ਬਹੁਤ ਰੁਲ ਜਾਂਦੇ।
ਕੋਈ ਸ਼ੱਕ ਨਹੀਂ ਇਹ ਗੱਲ 'ਚ।
ਅਤੇ ਉਹ ਕਹਿਣ ਦੇ ਮੈਂ ਇੱਕ ਗੱਲਾਂ ਭੁੱਲ ਜਾਂਦਾ ਹੁਣ,
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਕੋਈ ਗੱਲ ਨਹੀਂ, ਯਾਦ ਕਰ ਲਓ।
ਅਤੇ ਕਿਉਂਕਿ ਹਾਂ ਸੱਥ 'ਚ ਪਿਆ ਮੈਨੂੰ ਬੜਾ ਮਹਿਸੂਸ ਹੋਇਆ।
ਜੋ ਸੱਥ 'ਚ ਪਏ ਤੁਸੀਂ, ਹਾਂ ਤੁਸੀਂ ਗੱਲ ਉੱਥੇ।
ਮੈਂ ਕਿਹਾ ਯਾਰ ਚਲੋ, ਫਿਰ ਮੈਂ ਹੌਲੀ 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 ਦੋਸਤ ਜੁੜਦੇ ਗਏ ਜੁੜਦੇ ਗਏ, ਘਰ ਬਾਰ ਬਣਾ ਤਾ। ਘਰ ਬਾਰ ਬਣਨ ਦੇ ਨਾਲ ਮੁਸ਼ਕਿਲਾਂ ਖਤਮ ਨਹੀਂ ਹੋਈਆਂ,
ਹੂੰ।
ਲੋਕਾਂ ਨੂੰ ਤਰਸ ਨਹੀਂ ਆਇਆ।
ਅੱਛਾ।
ਇਹ ਜਦੋਂ ਸੱਥ 'ਚ ਪੈਂਦਾ ਸੀ ਮੈਂ, ਉਦੋਂ ਕਹਿੰਦੇ ਯਾਰ ਕੁਛ ਕਰਦਾ ਨਹੀਂ, ਹੈ ਨਾ।
ਹੂੰ।
ਫਿਰ ਘਰ ਬਾਰ ਬਣਾ ਤਾ ਅਤੇ ਬਣ ਗਿਆ। ਮੈਂ ਕੰਮ ਵੀ ਕਰਨ ਲੱਗ ਪਿਆ ਕੋਈ ਮਾੜਾ ਮੋਟਾ ਕੁਲਚਾ ਕਲਚਿਆਂ ਦਾ ਜਾਂ ਕਿਵੇਂ। ਇਹਦੇ ਵਿੱਚ ਕੀ ਹੈ, ਮੈਨੂੰ ਰੋਜ਼ ਜਾਣਾ ਪੈਂਦਾ, ਪੰਜ ਕਿਲੋਮੀਟਰ ਜਾਣਾ, ਪੰਜ ਕਿਲੋਮੀਟਰ ਆਉਣਾ।
ਹੂੰ।
ਖੁਰਜੀ ਬਣਾ ਤੀ, ਉਹ ਚੱਕ ਕੇ ਰੱਖਣੀ, ਸਾਰਾ ਕੁਛ ਆਪ ਹੀ ਕਰਨਾ। ਉਹ ਫਿਰ ਕਿਤੇ ਨਾ ਕਿਤੇ ਬੰਦੇ ਦਾ ਮਨ ਊਬ ਜਾਂਦਾ ਵੀ ਯਾਰ।
ਹੂੰ।
ਇੱਕ ਦਿਨ ਮੈਂ ਬੈਠਾ, ਮੈਂ ਕਿਹਾ ਕਿਹਦੇ ਲਈ ਜੋੜਨਾ ਯਾਰ ਮੈਂ,
ਹੂੰ।
ਕੋਈ ਜਦੋਂ ਨਾ ਤਾਂ ਬੱਚੇ ਹੈ ਨਾ ਵਿਆਹ ਹੈ, ਅਤੇ ਆਪ ਆਪਦਾ ਰੋਟੀ ਟੁੱਕ ਆਪਦੇ ਬਣੀ ਜਾਂਦਾ ਹੈ ਨਾ, ਮਿਲੀ ਜਾਂਦੀ ਰੋਟੀ ਤਾਂ ਚੱਲ ਮਿਲੀ ਜਾਂਦੀ ਮਾੜੀ ਚੰਗੀ, ਕਿਹਦੇ ਲਈ ਜੋੜਨਾ? ਫਿਰ ਮੈਂ ਕਿਹਾ ਨਹੀਂ ਮਣਾ ਐ ਨਹੀਂ। ਉਹ ਕੰਮ ਚਲੋ ਅਨਫੋਰਚੂਨੇਟਲੀ ਉਹ ਘਾਟਾ ਪੈ ਗਿਆ
ਕੁਲਚਿਆਂ ਦੇ ਕੰਮ 'ਚ ਹੈਂ।
ਕੁਲਚਿਆਂ ਦੇ ਕੰਮ 'ਚ। ਬਾਈ ਕੋਈ ਵੀ ਕੰਮ ਕਰਨ ਸ਼ੁਰੂ ਕਰਨ ਲਈ ਨਾ ਇੱਥੇ ਪੰਜਾਬ 'ਚ, ਇੰਡੀਆ 'ਚ ਅਤੇ ਖਾਸ ਕਰਕੇ ਪੰਜਾਬ 'ਚ ਬੈਕਅਪ ਹੋਣਾ ਜ਼ਰੂਰੀ ਹੈ।
ਸਹੀ ਹੈ।
ਹੁਣ ਦਸ ਹਜ਼ਾਰ ਕਿਸੇ ਬਾਈ ਨੇ ਭੇਜਿਆ ਸੀ ਤਾਂ ਕੰਮ ਚਲਾ, ਦਸ ਹਜ਼ਾਰ ਨਾਲ ਤਾਂ ਕੰਮ ਨਹੀਂ ਚੱਲਦਾ ਨਾ। ਉਹ ਪਿੱਛੇ ਮੈਂ ਦਸ ਰੁਪਈਆਂ ਦਾ ਕੁਲਚਾ ਕਰਤਾ, ਮੈਨੂੰ ਯਾਰ ਲੱਗਿਆ, ਮੈਂ ਕਿਹਾ ਮੇਰੇ ਵਰਗੇ ਗਰੀਬ ਆ ਯਾਰ, ਮੈਂ ਇਹਨਾਂ ਚੀਜ਼ਾਂ ਤੋਂ ਧਰਮ ਨਾਲ ਮੈਂ ਨਾ ਦਸਵੀਂ ਤੱਕ ਅਸੀਂ ਫਰੂਟ ਖਾ ਕੇ ਨਹੀਂ ਵੇਖਿਆ ਸੀਗਾ ਚੱਜ ਨਾਲ।
ਹੂੰ। ਅੱਛਾ ਜੀ।
ਹਾਂ, ਜੇ ਕੋਈ ਕਿਸੇ ਨੇ ਦੇ ਦੇਣਾ ਫੇਰ ਖਾਣਾ ਫਰੂਟ।
ਹੂੰ।
ਮੇਰੇ ਬਾਪੂ ਨੇ ਰੋਟੀਆਂ ਲੈ ਕੇ ਆਉਣੀਆਂ, ਚੋਪੜੀਆਂ ਰੋਟੀਆਂ ਸੀ ਉਹਦੀਆਂ ਖਾਂਦੇ ਸੀ, ਜ਼ਿਮੀਂਦਾਰਾਂ ਦੇ ਘਰਾਂ 'ਚ ਆਉਣੀਆਂ ਜਿਹੜੀਆਂ। ਇੰਨੀ ਕੁ ਗਰੀਬੀ, ਇੰਨੀ ਕੁ ਗਰੀਬੀ ਦਾ ਅਸੀਂ ਕੀਤਾ। ਕਈ ਬੰਦੇ ਤਾਂ ਹੁਣ ਸ਼ੇਖੀਆਂ ਮਾਰਦੇ ਆ ਫਲਾਨਾ ਟਾਈਮ, ਕੋਈ ਕਹਿਣਗੇ ਵੀ ਯਾਰ ਆਪਦਾ ਹਮਦਰਦੀ ਲੈਣ ਲਈ ਕਹਿੰਦਾ। ਇਹ ਹਮਦਰਦੀ ਨਹੀਂ, ਭੰਗਚੜੀ ਪਿੰਡ 'ਚ ਪੁੱਛ ਹੀ ਸਕਦੇ ਹੋ ਵੀ ਅਨਾਉਂਸਮੈਂਟ ਕਰਾਈ ਸੀ ਕਿ ਨਹੀਂ ਜਦੋਂ ਇਹਦੀ ਮਾਮੀ।
ਇਹ ਇੱਕ ਦੇਖੋ ਜੀ, ਇਹ ਇਹ ਗੱਲ 'ਚ ਨਹੀਂ, ਜਿਹੜਾ ਇੱਕ ਇੱਕ ਜਿਹੜਾ ਸੀਰੀ ਹੈ ਜਾਂ ਕਿਰਤੀ ਪਰਿਵਾਰ ਆ, ਉਹ ਇੱਕ ਕੋਈ ਗੱਲਾਂ ਉਹਦੇ ਲਈ ਠੀਕ ਆ। ਅੱਜ ਸਮੇਂ ਦਾ ਫਰਕ ਹੈ, ਪਰ ਜੇ ਅੱਜ ਤੋਂ ਜਿਵੇਂ ਤੁਸੀਂ ਸਤਾਨਵੇਂ ਅਠਾਨਵੇਂ ਦੀਆਂ ਗੱਲਾਂ ਕਰਦੇ ਹੋ, ਉਦੋਂ ਤਾਂ ਇੱਕ ਜਿਹੜਾ ਸਧਾਰਨ ਕਿਸਾਨ ਦਾ ਪਰਿਵਾਰ ਆ, ਉਹਦੇ ਕੋਲ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਉਹਦੇ ਉਹਨੇ ਵੀ ਨਹੀਂ ਫਰੂਟ ਖਾਧਾ ਸੀ, ਅਤੇ ਤੁਸੀਂ ਤਾਂ ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਆ, ਨਹੀਂ ਇਹ ਗੱਲਾਂ ਫਰੂਟ ਫਰਾਟ ਕਿਹਨੇ ਦੇਖਿਆ ਸੀ?
ਹਾਂਜੀ, ਨਹੀਂ ਹੁੰਦੀਆਂ ਸੀ। ਹਾਂਜੀ ਹਾਂਜੀ ਹਾਂਜੀ
ਗਰੀਬ ਦਾ ਰਿਸ਼ਤੇਦਾਰ ਵੀ ਤਾਂ ਗਰੀਬ ਹੀ ਹੁੰਦਾ।
ਹਾਂਜੀ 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 ਹਾਂਜੀ।
ਹਾਂ, ਇਹ ਵੀ ਤਾਂ ਇੱਕ ਵੱਡੀ ਗੱਲ ਹੈ ਨਾ।
ਅਤੇ ਉਹ ਮੈਂ ਸਾਡੇ ਕੋਲ ਫੋਟੋ ਵੀ ਹੈ ਨਹੀਂ ਮੇਰੀ ਮਾਂ ਮਦਰ ਦੀ ਨਾ।
ਅੱਛਾ, ਫੋਟੋ ਵੀ ਹੈ ਨਹੀਂ ਹੈ।
ਮੇਰੇ ਕੋਲ ਇੱਕ ਅਚਨਚੇਤ ਲਵਾਈ ਸੀ ਮੇਰੀ ਨਾਨੀ ਨਾਲ, ਗਾਂਹ ਦੀ ਗਾਂਹ ਫੋਟੋ ਹੈ ਕਿਤੇ, ਉਹ ਵੀ ਪੂਰੀ ਤਰ੍ਹਾਂ ਜਿਵੇਂ ਆਮ ਮਾਵਾਂ ਨਾਲ ਫੋਟੋ ਹੁੰਦੀਆਂ ਬੱਚਿਆਂ ਦੀਆਂ ਹਰੇਕ ਦੀਆਂ, ਜਾਂ ਉਹ ਫੋਟੋ ਹੀ ਹੈ ਨਹੀਂ ਸਾਡੇ ਕੋਲ।
ਹੂੰ।
ਸਾਡੇ ਪਰਿਵਾਰ 'ਚ ਮੇਰੀ ਮਦਰ ਦੀ ਫੋਟੋ ਹੀ ਹੈ ਨਹੀਂ ਗੀ ਅੱਜ ਤੱਕ।
ਠੀਕ।
ਅਤੇ ਹੁਣ ਸੱਜਣ ਮਿੱਤਰ ਬਹੁਤ ਜੁੜੇ ਆ, ਕਈਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਫੇਸਬੁੱਕ 'ਤੇ ਵੀ ਫਿਰ ਉਹਨਾਂ ਨੂੰ ਲੋਕ ਬਾਹਲਾ ਭੇਜਣ ਲੱਗ ਪੈਂਦੇ ਆ, ਤੰਗ ਕਰਨ ਲੱਗ ਪੈਂਦੇ ਆ ਉਹਨਾਂ ਨੂੰ।
ਹੂੰ।
ਅਤੇ ਉਹਨਾਂ 'ਚੋਂ ਇੱਕ ਨਾਂ ਜ਼ਰੂਰ ਲੈਣਾ ਚਾਹੂੰਗਾ ਮੈਂ, ਬਾਈ ਦਵਿੰਦਰ ਸਿੰਘ ਮਾਨ, ਕੈਨੇਡਾ ਵਾਲੇ।
ਦੱਸੋ। ਠੀਕ ਹੈ।
ਅਲਟੀਮੇਟ ਬੰਦਾ ਬਾਈ, ਕਥਨੀ ਅਤੇ ਕਰਨੀ ਦਾ ਪੂਰਾ। ਉਹਨੇ ਜਿਹੜੀ ਗੱਲ ਕਹਿਣੀ ਮੂੰਹ 'ਤੇ ਕਹਿਣੀ ਹੈ। ਅਤੇ ਉਹ ਬੰਦਾ ਐਸ ਐਸ ਪੀ ਦਾ ਬੇਟਾ ਇੱਧਰੋਂ, ਉਹਦੇ ਮੰਮੀ ਡੈਡੀ ਵੀ ਚੜ੍ਹਾਈ ਕਰ ਗਏ ਸੀ, ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ ਅਤੇ ਉਹਨਾਂ ਨੂੰ ਚਰਨਾਂ 'ਚ ਨਿਵਾਸ।
ਅੱਛਾ ਅੱਛਾ। ਹੂੰ।
ਅੱਜ ਕੱਲ੍ਹ ਕੈਨੇਡਾ ਦੀ ਧਰਤੀ 'ਤੇ ਰਹਿ ਰਹੇ ਆ।
ਠੀਕ ਹੈ।
ਉਹ ਮੇਰਾ ਵੱਡਾ ਭਰਾ
ਉਹਨੇ ਬਾਂਹ ਫੜੀ ਹੈ। ਹੈਂ।
ਬਾਂਹ ਬਹੁਤ ਗਾਹੇ ਬਗਾਹੇ। ਉਹ ਹੋਰ ਸੱਜਣਾ ਨੇ ਬਾਂਹ ਫੜੀ, ਹੈਰੀ ਭਾਜੀ ਹੈ,
ਹੂੰ।
ਬਾਈ ਦਿਲਬਾਗ ਸਿੰਘ ਜੀ ਹੈ, ਬਾਈ ਰਵਿੰਦਰ ਸਿੰਘ ਕਾਹਲੋਂ ਸਾਹਿਬ ਹੈ, ਧੰਜਲ ਸਾਹਿਬ ਹੈ, ਸੁਖਮਿੰਦਰ ਸਿੰਘ ਧੰਜਲ ਜੀ, ਜਿਨ੍ਹਾਂ ਨੇ ਆਪਣੇ ਆਪਣੇ ਰੂਪ ਦੇ ਵਿੱਚ, ਬਾਈ ਜਸਵੀਰ ਸਿੰਘ ਸੰਘਾ ਸਾਹਿਬ ਜਿਨ੍ਹਾਂ ਨੇ ਬਾਈਕ ਦੀ ਸੇਵਾ ਕੀਤੀ ਹੈ ਮੈਨੂੰ, ਉਹਦਾ ਬੱਚੇ ਜਿਉਣ ਉਹਨਾਂ ਦੇ ਜਿਨ੍ਹਾਂ ਨੇ।
ਹੂੰ। ਹੂੰ।
ਅਤੇ ਇੱਦਾਂ ਬਹੁਤ ਜ਼ਿਆਦਾ ਆ, ਪਰ ਉਹਨਾਂ ਨੇ ਤਾਂ ਬਹੁਤ ਕਰਤਾ, ਸ਼ਰਮ ਆਉਂਦੀ ਆ ਹੁਣ
ਹੂੰ। ਕਿਹੜੀ ਗੱਲ ਦੀ?
ਵੀਰੇ। ਉਹ ਭਲਾ ਤੁਹਾਨੂੰ ਦਸ ਲੱਖ ਭੇਜ ਦੇਣ,
ਹੂੰ।
ਪਰ ਜਿਹੜਾ ਆਪ ਕਮਾਉਣਾ ਵੀ ਮਤਲਬ ਸਰਕਾਰਾਂ ਦਾ ਫਰਜ਼ ਸੀ ਇਹ ਤਾਂ।
ਨਹੀਂ, ਉਹ ਤਾਂ ਹਾਂ ਫਾਇਦਾ ਸਰਕਾਰਾਂ ਦਾ ਸਾਂਭਣਾ ਫਰਜ਼, ਉਹ ਤਾਂ ਉਹ ਤਾਂ ਚਲੋ ਇੱਕ ਉਹਨਾਂ ਦਾ ਵੱਡਾ ਭਾਣਾ ਹੈ ਇਨਸਾਨ ਦਾ।
ਉਹ ਤਾਂ ਚਲੋ ਇਨਸਾਨੀਅਤ ਦੇ ਨਾਂ 'ਤੇ ਸਾਂਭ ਲਿਆ ਉਹਨਾਂ ਨੇ, ਫਰਜ਼ ਤਾਂ ਸਰਕਾਰਾਂ ਦਾ ਬਣਦਾ ਨਾ ਵੀ ਸਰਕਾਰਾਂ।
ਹੂੰ।
ਹੁਣ ਅੱਠਵੀਂ ਪਾਸ ਆ ਮੈਂ, ਮੈਂ ਉਦੋਂ ਨੌਕਰੀ ਦਾ ਹੱਕਦਾਰ ਸੀ, ਦਸਵੀਂ ਪਾਸ ਆ ਉਦੋਂ ਨੌਕਰੀ ਦਾ ਹੱਕਦਾਰ ਸੀ, ਪਲੱਸ ਟੂ ਆ ਉਦੋਂ ਨੌਕਰੀ ਦਾ ਹੱਕਦਾਰ ਸੀ। ਮੈਂ ਸੈਕਟਰੀਏਟ ਗਿਆ ਤਿੰਨ ਵਾਰੀ, ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਦੇ ਦਫ਼ਤਰ 'ਚ ਫਾਈਲ ਦੇ ਕੇ ਆਇਆ।
ਹੂੰ।
ਫਿਰ ਮੈਂ ਭਗਵੰਤ ਮਾਨ ਸਾਹਿਬ ਸਾਡੇ ਹੁਣ ਦੇ ਮੁੱਖ ਮੰਤਰੀ, ਇਹਨਾਂ ਦੇ ਦਫ਼ਤਰ 'ਚ ਫਾਈਲ ਦੇ ਕੇ ਆਇਆ। ਫਿਰ ਆਪਾਂ ਉੱਥੇ ਮਿਲੇ ਉਹਨਾਂ ਨੂੰ, ਚ ਚੰਨੀ ਸਾਹਿਬ ਸੀ ਉਹਨਾਂ ਦੇ, ਉਹ ਉਦੋਂ ਪੀ ਏ ਨੂੰ ਮਿਲਿਆ ਸੀ ਉਦੋਂ। ਕੁਛ ਕਿਸੇ ਨੇ ਨਹੀਂ ਸੁਣੀ ਬਾਈ ਜੀ। ਮੈਂ ਚਾਹੁੰਦਾ ਸੀਗਾ ਵੀ ਚੱਲ ਜ਼ਿੰਦਗੀ ਸਥਿਰ ਜਿਹੀ ਹੋ ਜੇ, ਵੀ ਚਲੋ ਆਪਾਂ ਵੀ ਅੱਗੇ ਕੋਈ ਮਤਲਬ ਜੀਵਨ ਸਾਥੀ ਚੰਗਾ ਮਿਲ ਜੂਗਾ।
ਨਹੀਂ ਨਹੀਂ ਸਹੀ ਹੈ। ਜੀਵਨ ਕਿੰਨੀ ਉਮਰ ਹੈ ਤੁਹਾਡੀ ਹੁਣ?
ਮੇਰੀ ਉਮਰ ਵੈਸੇ ਤਾਂ ਇਕਤਾਲੀ ਬਣਦੀ ਹੈ, ਪਰ ਉਹ ਅੱਗੇ ਵਧਾ ਕੇ ਨਹੀਂ ਲਿਖਦੇ ਹੁੰਦੇ ਸੀਗੇ, ਉਹ ਇਕਤਾਲੀ ਰੱਖ ਲਓ, ਹੁਣ ਤਾਂ ਬਸ ਚਾਲੀ ਹੈ, ਇਕਤਾਲੀਵਾਂ ਚੱਲ ਪਿਆ।
ਹੂੰ। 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 ਚਾਲੀਵਾਂ ਚੱਲ ਪਿਆ।
ਹਾਂਜੀ।